ਅੱਜ ਅੰਮ੍ਰਿਤਸਰ ਦੇ ਇਲਾਕਾ ਇਬਨ ਕਲਾਂ ਵਿਖੇ ਫਰੀਡਮ ਫਾਈਟਰ ਸਰਦਾਰ ਸਾਧੂ ਸਿੰਘ ਜੀ ਦੀ ਸਾਲਾਨਾ ਬਰਸੀ ਉਹਨਾਂ ਦੇ ਸਪੁੱਤਰ ਸਰਦਾਰ ਅਮਰਜੀਤ ਸਿੰਘ ਵੱਲੋਂ ਉਹਨਾਂ ਦੇ ਗ੍ਰਹਿ ਸਥਾਨ ਵਿਖੇ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਈ ਗਈ। ਇਸ ਮੌਕੇ ਤੇ ਵੱਖ-ਵੱਖ ਜ਼ਿਲ੍ਹਿਆਂ ਤੋਂ ਆਏ ਫਰੀਡਮ ਫਾਈਟਰ ਦੇ ਵੱਲੋਂ ਸਰਦਾਰ ਸਾਧੂ ਸਿੰਘ ਫਰੀਡਮ ਫਾਈਟਰ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ ਅਤੇ ਉਹਨਾਂ ਦੀ ਜੀਵਨੀ ਬਾਰੇ ਰੌਸ਼ਨੀ ਪਾਈ ਗਈ ਅਤੇ ਮੌਜੂਦਾ ਸਰਕਾਰਾਂ ਨੂੰ ਅਪੀਲ ਕੀਤੀ ਗਈ ਕਿ ਜੋ ਫਰੀਡਮ ਫਾਈਟਰ ਸ਼ਹੀਦ ਹੋਏ ਹਨ, ਉਹਨਾਂ ਦਾ ਇੱਕ ਦਿਨ ਸ਼ਹੀਦੀ ਸਮਾਗਮ ਮਨਾਇਆ ਜਾਣਾ ਚਾਹੀਦਾ ਹੈ ਤਾਂ ਜੋ ਪਬਲਿਕ ਸ਼ਹੀਦਾਂ ਨੂੰ ਯਾਦ ਕਰ ਸਕੇ। ਇਸ ਮੌਕੇ ਆਏ ਹੋਏ ਮਹਿਮਾਨਾਂ ਵਾਸਤੇ ਰਿਫਰੈਸ਼ਮੈਂਟ ਦਾ ਵਿਸ਼ੇਸ਼ ਪ੍ਰਬੰਧ ਕੀਤਾ ਗਿਆ। ਅੰਮ੍ਰਿਤਸਰ ਤੋਂ ਮਧੂ ਰਾਜਪੂਤ ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਂ ਜੀ ਅਮਰਜੀਤ ਸਿੰਘ।
ਹਾਂਜੀ, ਅੱਜ ਕੀ ਪ੍ਰੋਗਰਾਮ ਕਰਵਾਇਆ ਜਾ ਰਿਹਾ?
ਅੱਜ ਪ੍ਰੋਗਰਾਮ ਇਹ ਹੈ ਜੀ, ਮੇਰੇ ਪਿਤਾ ਜੀ ਸਰਦਾਰ ਸਾਧੂ ਸਿੰਘ, ਫਰੀਡਮ ਫਾਈਟਰ INA, Indian National Army, ਜਿਨ੍ਹਾਂ ਦੀ ਅਸੀਂ ਬਰਸੀ ਪਿੰਡ ਇਬਨ ਕਲਾਂ ਦੇ ਵਿੱਚ ਬੜੀ ਸ਼ਰਧਾ ਧੂਮਧਾਮ ਨਾਲ ਅਸੀਂ ਮਨਾ ਰਹੇ ਹਾਂ, ਜਿਸ ਵਿੱਚ ਸਾਡੇ ਪ੍ਰਭੂ ਵਾਲਮੀਕ ਅੰਬੇਦਕਰ ਦੇ ਮੁੱਖ ਸੰਚਾਲਕ ਸ੍ਰੀ ਰਾਮਨਾਥ ਜੀ ਹੰਸ, ਸਰਦਾਰ ਗੁਰਦੀਪ ਸਿੰਘ ਜੀ ਖਾਲਸਾ, ਰਾਸ਼ਟਰੀ ਕਾਰਜਕ੍ਰਮ ਔਰ ਬਾਬਾ ਕੁਲਵੰਤ ਸਿੰਘ ਜੀ ਚੱਕ ਮਕੰਦ ਤੋਂ ਔਰ ਸਾਡੇ ਫਰੀਡਮ ਫਾਈਟਰ ਸਰਦਾਰ ਅਮਰੀਕ ਸਿੰਘ ਜੀ ਔਰ ਮੇਰੇ ਭਰਾ ਸਰਦਾਰ ਅਮਰੀਕ ਸਿੰਘ ਜੀ ਇਸ ਬਰਸੀ ਵਿੱਚ ਸ਼ਾਮਲ ਹੋਏ ਹੋਏ ਨੇ। ਮੇਰੇ ਪਿਤਾ ਜੀ ਦਾ ਜਨਮ 4 ਜੁਲਾਈ 1919 ਨੂੰ ਹੋਇਆ ਸੀ। ਮੇਰੇ ਪਿਤਾ ਜੀ ਦੇ ਪਿਤਾ ਨਾਂ ਸਰਦਾਰ ਭਗਤ ਸਿੰਘ ਸੀ ਔਰ ਉਹਨਾਂ ਦੀ ਮਾਤਾ ਨਾਂ ਜਵਾਲ ਕੌਰ ਸੀ। ਮੇਰੇ ਪਿਤਾ ਜੀ ਤਿੰਨ ਭਰਾ ਸਨ, ਇੱਕ ਦੇ ਨਾਲ ਸਰਦਾਰ ਗੁਰਦੀਪ ਸਿੰਘ, ਇੱਕ ਦੇ ਨਾਲ ਸਰਦਾਰ ਸਵਰਨ ਸਿੰਘ, ਤੀਸਰੇ ਮੇਰੇ ਪਿਤਾ ਜੀ ਸਰਦਾਰ ਸਾਧੂ ਸਿੰਘ ਜੀ, ਜਿਹੜੇ ਕਿ 19 ਸਾਲ ਦੀ ਉਮਰ ਵਿੱਚ ਭਰਤੀ ਹੋ ਕੇ ਖਾਲਸਾ ਕਾਲਜ 10ਵੀਂ ਪੜ੍ਹੇ ਔਰ ਫੌਜ 'ਚ ਭਰਤੀ ਹੋਏ, ਜਿਨ੍ਹਾਂ ਨੇ ਕਿ ਫੌਜ 'ਚ ਭਰਤੀ ਹੋ ਕੇ ਫੌਜ ਨੂੰ ਬਗਾਵਤ ਕਰਕੇ ਛੱਡ ਕੇ ਨੇਤਾ ਜੀ ਸੁਭਾਸ਼ ਚੰਦਰ ਬੋਸ ਦੀ ਪਾਰਟੀ ਵਿੱਚ ਹਿੱਸਾ ਲਿਆ ਔਰ ਉਹਨਾਂ ਨੇ ਸਿੰਗਾਪੁਰ, ਮਲੇਸ਼ੀਆ, ਜਾਵਾ, ਸੁਮਾਟਰਾ, ਹਾਂਗਕਾਂਗ ਕੈਦਾਂ ਕੱਟੀਆਂ। ਅੱਜ ਉਹਨਾਂ ਨੇ ਬਹੁਤ ਤਸੀਹੇ ਝਾਕੇ ਨੇ। ਅੱਜ ਆਉਣ ਵਾਲੀਆਂ ਸਰਕਾਰਾਂ ਸਾਡੇ ਜਿਹੜੇ ਵੀ ਫਰੀਡਮ ਫਾਈਟਰ ਆ, ਉਹਨਾਂ ਨੂੰ ਕੋਈ ਯਾਦਗਾਰ ਮਨਾਉਂਦੀਆਂ ਜ਼ਰੂਰ ਆ 15 ਅਗਸਤ, 26 ਜਨਵਰੀ ਤੇ ਸਿਰਫ ਸਾਨੂੰ ਲੋਈ ਔਰ ਇੱਕ ਲੱਡੂਆਂ ਦਾ ਡੱਬਾ ਦਿੱਤਾ ਜਾਂਦਾ। ਉਸ ਤੋਂ ਬਾਅਦ ਸਾਨੂੰ ਸਰਕਾਰਾਂ ਕੋਈ ਨਹੀਂ ਪੁੱਛਦੀਆਂ। ਅਸੀਂ ਸਾਰੀ ਸਰਕਾਰਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਜਿਹੜੇ ਵੀ ਦਫ਼ਤਰਾਂ 'ਚ ਅਸੀਂ ਜਾਈਏ, ਸਾਡਾ ਫਰੀਡਮ ਫਾਈਟਰਾਂ ਦਾ ਮਾਣ ਸਤਿਕਾਰ ਕੀਤਾ ਜਾਵੇ ਔਰ ਜੋ ਸਾਡੇ ਹੱਕ ਬਣਦੇ ਆ, ਉਹ ਸਾਨੂੰ ਦਿੱਤੇ ਜਾਣ।
ਮੈਂ ਜੀ ਰਾਮਨਾਥ ਹੰਸ, ਪ੍ਰਭੂ ਵਾਲਮੀਕੀ ਅੰਬੇਡਕਰ ਧਰਮ ਸਮਾਜ ਦਾ ਮੁੱਖ ਸੰਚਾਲਕ। ਅੱਜ ਸਾਡੇ ਪਿਤਾ ਜੀ ਸਾਧੂ ਸਿੰਘ ਜੀ, ਜਿਨ੍ਹਾਂ ਨੇ ਅੱਜ ਦੇਸ਼ ਵਾਸਤੇ ਬਹੁਤ ਵੱਡੇ ਕੁਰਬਾਨੀਆਂ ਤੇ ਕੰਮ ਕੀਤੇ, ਭਗਤ ਸਿੰਘ ਔਰ ਆਪਣੇ ਚੰਦਰ ਸ਼ੇਖਰ ਆਜ਼ਾਦ ਜੀ ਨਾਲ ਜੇਲ੍ਹਾਂ ਕੀਤੀਆਂ, ਪਰ ਅਸੀਂ ਅੱਜ ਦੇਖਦੇ ਹਾਂ ਕਿ ਅੱਜ ਦੀਆਂ ਜੋ ਸਰਕਾਰਾਂ ਆ, ਅੱਜ ਦੇਸ਼ ਦੀ ਕੁਰਬਾਨੀ ਨੂੰ ਦੇਖਦਿਆਂ ਹੋਇਆਂ ਉਹਨਾਂ ਦੇ ਪਰਿਵਾਰਾਂ ਨੂੰ ਕੋਈ ਸਹੂਲਤਾਂ ਨਹੀਂ ਦਿੱਤੀਆਂ ਜਾ ਰਹੀਆਂ, ਕੋਈ ਬੈਨੀਫਿਟ ਨਹੀਂ ਦਿੱਤੇ ਜਾ ਰਹੇ, ਸਭ ਉਹ ਮਨ ਮਰਜ਼ੀਆਂ ਕਰ ਰਹੇ ਨੇ। ਜਦ ਕਿ ਅੱਜ ਦੇਸ਼ ਆਜ਼ਾਦ ਉਹਨਾਂ ਦੀ ਦੇਸ਼ ਦੀ ਭਗਤੀ ਮੁਤਾਬਕ ਉਹਨਾਂ ਨੇ ਅੱਜ ਦੇਸ਼ ਆਜ਼ਾਦ ਹੋਇਆ ਵਾ। ਉਹਨਾਂ ਦੇ ਬੱਚਿਆਂ ਨੂੰ ਹਰ ਇੱਕ ਤਰੀਕੇ ਦੀਆਂ ਸਹੂਲਤਾਂ ਜੋ ਉਹਨਾਂ ਦੇ ਬੈਨੀਫਿਟ ਮਿਲਦੇ ਆ, ਉਹਨਾਂ ਨੂੰ ਦੇਣੇ ਚਾਹੀਦੇ ਆ। ਦੂਸਰੇ ਨੰਬਰ 'ਤੇ ਉਹਨਾਂ ਦੀ ਯਾਦਗਾਰਾਂ ਵਿੱਚ ਉਹਨਾਂ ਦੀਆਂ ਸਕੂਲ, ਕਾਲਜ ਜਾਂ ਕੋਈ ਵੀ ਉਹਨਾਂ ਦੇ ਨਾਂ 'ਤੇ ਗੇਟ ਹੋਣੇ ਚਾਹੀਦੇ ਆ, ਤਾਂ ਕਿ ਵਿੱਦਿਆ ਦੇ ਵਿੱਚ ਜ਼ਰੂਰ ਖਾਸ ਕਰਕੇ ਉਹਨਾਂ ਦੀਆਂ ਫੋਟੋਆਂ ਹੋਣੀਆਂ ਚਾਹੀਦੀਆਂ ਵਾ। ਅਤੇ ਇਸ ਕਰਕੇ ਅਸੀਂ ਕਹਾਂਗੇ ਕਿ ਦੇਸ਼ ਦੇ ਜਿਹੜੇ ਅੱਜ ਕੁਰਬਾਨੀਆਂ ਦਿੱਤੀਆਂ ਜਿਨ੍ਹਾਂ ਨੇ, ਜਿੱਦਾਂ ਸਰਦਾਰ ਸਾਧੂ ਸਿੰਘ ਜੀ ਨੇ, ਅੱਜ ਉਹਨਾਂ ਵਿਪਨ ਕਲਾਂ ਵਿੱਚ ਅੰਮ੍ਰਿਤਸਰ ਦੇ ਵਿੱਚ ਆਏ ਆ ਜੀ, ਉਹਨਾਂ ਦੀ ਯਾਦ ਮਨਾਉਣ ਵਾਸਤੇ, ਉਹਨਾਂ ਨੂੰ ਸੱਚੀ ਸ਼ਰਧਾਂਜਲੀ ਦੇਣ ਵਾਸਤੇ। ਇਸ ਕਰਕੇ ਇਹ ਜ਼ਰੂਰ ਕਹਾਂਗੇ ਕਿ ਉਹ ਵਿਪਨ ਕਲਾਂ ਦੇ ਵਿੱਚ ਉਹਨਾਂ ਦੇ ਨਾਂ 'ਤੇ ਸਕੂਲ ਕੋਈ ਨਾ ਕੋਈ ਉਹਨਾਂ ਦੇ ਨਾਂ 'ਤੇ ਜਾਂ ਕੋਈ ਕਾਲਜ ਜਾਂ ਉਹਨਾਂ ਦੇ ਨਾਂ 'ਤੇ ਗੇਟ ਬਣਨਾ ਹੋਣਾ ਜ਼ਰੂਰੀ ਚਾਹੀਦਾ। ਅਸੀਂ ਜੀ ਮੌਜੂਦਾ ਸਰਕਾਰਾਂ ਅੱਗੇ ਇਹੀ ਬੇਨਤੀ ਕਰਾਂਗੇ ਕਿ ਅੱਜ ਦੇਸ਼ ਘੁਲਾਟੀ ਜਿਹੜੇ ਅੱਜ ਸਾਧੂ ਸਿੰਘ ਜੀ ਦੇਸ਼ ਘੁਲਾਟੀ ਜਿਨ੍ਹਾਂ ਚੰਦਰ ਸ਼ੇਖਰ ਜੀ ਯਾਦ ਨਾਲ ਜੇਲ੍ਹਾਂ ਵੀ ਬਹੁਤ ਕੁਰਬਾਨੀਆਂ ਦੇਸ਼ ਵਾਸਤੇ ਦਿੱਤੀਆਂ। ਅਸੀਂ ਇਹ ਕਹਾਂਗੇ ਕਿ ਜਿੰਨੇ ਵੀ ਦੇਸ਼ ਘੁਲਾਟੀ ਉਹਨਾਂ ਵਾਸਤੇ ਸਰਕਾਰਾਂ ਕੁਛ ਨਹੀਂ ਕਰ ਰਹੀਆਂ, ਕੁਛ ਨਾ ਕੁਛ ਉਹਨਾਂ ਦੇ ਪਰਿਵਾਰ ਵਾਸਤੇ ਤੇ ਕੁਛ ਉਹਨਾਂ ਵਾਸਤੇ ਜ਼ਰੂਰ ਸੋਚਿਆ ਰੱਖਣਾ ਚਾਹੀਦਾ ਤੇ ਉਹਨਾਂ ਦੇ ਬੱਚਿਆਂ ਉੱਤੇ ਪਰਿਵਾਰ ਨੂੰ ਜੋ ਦੇਸ਼ ਦੇ ਵਿੱਚ ਉਹਨਾਂ ਕਾਰੋਬਾਰ ਜਾਂ ਨੌਕਰੀਆਂ ਜਾਂ ਹੋਰ ਵੀ ਆ ਜਿੰਨੇ ਵੀ ਸਹੂਲਤਾਂ ਵਾ ਉਹਨਾਂ ਨੂੰ ਦਿੱਤੀਆਂ ਜਾਣ, ਤਾਂ ਕਿ ਸਰਕਾਰਾਂ ਦਾ ਪਤਾ ਲੱਗ ਸਕੇ ਕਿ ਦੇਸ਼ ਘੁਲਾਟੀਆਂ ਦੀ ਵੀ ਕੋਈ ਕਦਰ ਹੈਗੀ ਆ ਹੈ ਇਸ ਉਹਨਾਂ ਦਾ। ਪਰ ਅੱਜ ਉਹਨਾਂ ਨਾਲ ਮੋਢਾ ਲਾ ਕੇ ਸਰਕਾਰ ਪਰ ਧਿਆਨ ਨਹੀਂ ਅਸੀਂ ਅਪੀਲ ਕਰਾਂਗੇ ਸਰਕਾਰ ਤੇ ਜਿਹੜਾ ਕਿ ਉਹਨਾਂ ਦੇ ਨਾਲ ਸਾਰੇ ਉਹਨਾਂ ਦੇ ਜਿਹੜੇ ਨਿਆਂ ਬੰਦ ਹੋਏ ਕੰਮ ਨੇ ਉਹਨਾਂ ਉੱਤੇ ਪੂਰਨੇ ਪਾਉਣ। ਅਸੀਂ ਇਹਨਾਂ ਵਾਸਤੇ ਦੇਸ਼ ਸਾਡੀ ਜਿਹੜੀ ਸੱਚੀ ਜਾਊਗੀ ਕਿ ਸਰਕਾਰ ਨੂੰ ਫੇਰ ਦੁਬਾਰਾ ਕਰਾਂਗੇ ਕਿ ਇਹਨਾਂ ਪੂਰਾ ਧਿਆਨ ਦੇਣ ਦੇਸ਼ ਘੁਲਾਟੀਆਂ ਕੋਈ ਜਿਹੜਾ।